ਸਾਥੀਓ, ਯੂਕੇ ਡਡਲੀ ਜ਼ੂ ਵਿੱਚ ਆ ਔਰ ਇੱਥੇ ਤੁਹਾਨੂੰ ਇੱਕ ਅਜੀਬ ਜਿਹਾ ਪੰਛੀ ਦਿਖਾਣਾ, ਇਹਦਾ ਨਾਮ ਹੈ Filmingo. ਔਰ ਦੇਖੋ, ਇਹ ਜਿਹੜਾ ਪਾਣੀ ਦੇ ਅੰਦਰ ਬੈਕਟੀਰੀਆ ਹੈ ਉਹਨੂੰ ਖਾਂਦਾ, ਜਿਸ ਦੇ ਕਰਕੇ ਇਹ ਚਿੱਟੇ ਤੋਂ ਪਿੰਕ ਹੋ ਜਾਂਦਾ। ਔਰ ਇਹਦੇ ਜਿਹੜੇ ਆਂਡੇ ਆ, ਜੋ- ਜਿਹੜੇ ਕਿਤੇ ਬਾਹਰ ਵੀ ਹੋਣਗੇ Filmingo, ਉਹਨਾਂ ਦੀ ਬਹੁਤ ਵੱਡੀ ਤਸਕਰੀ ਚੱਲਦੀ ਹੈ। ਔਰ ਇਹ ਇੱਕੋ ਲੱਤ ਤੇ ਪੰਛੀ ਜਿਹੜਾ ਆ ਉਹ ਖੜਾ ਰਹਿੰਦਾ ਤੇ ਸੋ ਜਾਂਦਾ। ਆਓ ਜਿਹੜੇ ਤੁਸੀਂ ਦੇਖ ਸਕਦੇ ਹੋ, ਇਹ ਵਿੱਚ ਸੁੱਤੇ ਪਏ ਆ Filmingo, ਇੱਕੋ ਲੱਤ ਤੇ ਖੜੇ ਰਹਿੰਦੇ ਆ, ਇੱਕੋ ਲੱਤ ਤੇ। ਆਹ ਉੱਠ ਖੜੇ ਨੀਂਦ ਤੋਂ ਤਾਂ ਦੂਜੀ ਲੱਤ ਜਿਹੜੀ ਹੈ ਉਹ ਉਹਨੂੰ ਹੁਣ ਚਲਾਉਣਾ ਸ਼ੁਰੂ ਕਰ ਦਿੱਤਾ, ਅਦਰਵਾਈਜ਼ ਇੱਕੋ ਲੱਤ ਤੇ ਇਹ ਸੋ ਜਾਂਦੇ ਆ। ਜਿਹੜਾ ਦੇਖੋ, ਇੱਕੋ ਲੱਤ ਤੇ ਸੁੱਤਾ ਪਿਆ ਉਹ Filmingo, Filmingo. ਤੇ ਪੀਟਰ ਭਾਜੀ, ਕਿੰਨੇ ਸਾਲ ਪੁਰਾਣਾ ਕੈਸਲ ਹੈ ਇਹ?
ਹਜ਼ਾਰ ਸਾਲ ਤੋਂ ਉੱਤੇ।
ਹਜ਼ਾਰ ਸਾਲ ਤੋਂ ਉੱਤੇ ਪੁਰਾਣਾ, ਤੇ ਸਾਡੇ ਪੰਜਾਹ ਕੁ ਸਾਲਾਂ ਬਾਅਦ ਬਿਲਡਿੰਗਾਂ ਡਿੱਗ ਜਾਂਦੀਆਂ ਮੀਂਹ ਮੂੰਹ ਪੈਣ ਤੋਂ ਬਾਅਦ।
ਹਾਂ, ਹਜ਼ਾਰ ਸਾਲ ਦੇ ਉੱਤੇ ਹੈ ਇਹ।
ਕਿੰਨਾ ਪੱਕਾ ਬਣਾਇਆ ਹੈ?
ਇੱਕ ਹਜ਼ਾਰ ਇਕਹੱਤਰ ਦਾ ਬਣਿਆ ਹੈ।
ਕਿੰਨਾ ਪੱਕਾ ਆ!
ਹਾਂ।
ਆਹ ਦੇਖ ਲਓ, ਇੱਕ ਹਜ਼ਾਰ ਸੱਤਰ ਟਾਈਮ ਦਾ ਬਣਿਆ ਇੱਕ, ਹੁਣ ਚੱਲਦਾ ਦੋ ਹਜ਼ਾਰ ਪੱਚੀ, ਤੇ ਇੱਕ ਹਜ਼ਾਰ ਸੱਤਰ ਦਾ ਇਹ ਬਣਿਆ ਹੋਇਆ ਕੈਸਲ। ਕੀ ਬਾਤ ਹੈ!
ਵੇ।